ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਮਾਇਆ ਨਾਗਣੀ ਜਗਤ ਲਪਟਾਏ, ਮਾਇਆ ਨਾਗਣੀ ਜਗਤ ਲਪਟਾਏ।
ਮਾਇਆ ਨਾਗਣੀ ਜਗਤ ਲਪਟਾਏ, ਮਾਇਆ ਨਾਗਣੀ ਜਗਤ ਲਪਟਾਏ।
ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ, ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ।
ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ। ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ।
ਮਾਇਆ ਨਾਗਣੀ ਜਗਤ ਲਪਟਾਏ, ਮਾਇਆ ਨਾਗਣੀ ਜਗਤ ਲਪਟਾਏ।
ਮਾਇਆ ਨਾਗਣੀ ਜਗਤ ਲਪਟਾਏ, ਮਾਇਆ ਨਾਗਣੀ ਜਗਤ ਲਪਟਾਏ।
ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ, ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ।
ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ। ਜੋ ਇਸ ਦੀ ਪੂਜਾ ਕਰੇ ਉਸ ਨੂੰ ਹੀ ਖਾਏ।
ਤੇਰਾ ਨਾਮ ਜਪ ਲੁੱਟੀਏ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਤੇਰਾ ਨਾਮ ਜਪ ਲੁੱਟੀਏ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਤੇਰਾ ਨਾਮ ਜਪ ਲੁੱਟੀਏ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਤੇਰਾ ਨਾਮ ਜਪ ਲੁੱਟੀਏ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਭਰਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਸੰਗੀ ਸਾਥੀ ਨਾਲ ਨੀ ਜਾਣਾ, ਸੰਗੀ ਸਾਥੀ ਨਾਲ ਨੀ ਜਾਣਾ।
ਸੰਗੀ ਸਾਥੀ ਨਾਲ ਨੀ ਜਾਣਾ, ਸੰਗੀ ਸਾਥੀ ਨਾਲ ਨਹੀਂ ਜਾਣਾ।
ਭੈਣ ਭਾਈ ਵੀ ਨਾਲ ਨੀ ਜਾਣਾ, ਭੈਣ ਭਾਈ ਵੀ ਨਾਲ ਨੀ ਜਾਣਾ।
ਭੈਣ ਭਾਈ ਵੀ ਨਾਲ ਨਹੀਂ ਜਾਣਾ, ਭੈਣ ਭਾਈ ਵੀ ਨਾਲ ਨਹੀਂ ਜਾਣਾ।
ਸੰਗੀ ਸਾਥੀ ਨਾਲ ਨੀ ਜਾਣਾ, ਭੈਣ ਭਾਈ ਵੀ ਨਾਲ ਨੀ ਜਾਣਾ।
ਸੰਗੀ ਸਾਥੀ ਨਾਲ ਨਹੀਂ ਜਾਣਾ, ਭੈਣ ਭਾਈ ਵੀ ਨਾਲ ਨਹੀਂ ਜਾਣਾ।
ਲੱਗੇ ਪ੍ਰੀਤ ਤੇਰੀ ਆਉਣ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਤਨ ਏ ਤੇਰਾ ਨਾਲ ਨਹੀਂ ਜਾਣਾ, ਤਨ ਏ ਤੇਰਾ ਨਾਲ ਨਹੀਂ ਜਾਣਾ।
ਉਹ ਸਭ ਛੱਡ ਕੇ ਵੀ ਆਉਣ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਸਭ ਛੱਡ ਕੇ ਵੀ ਆਉਣ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਸਭ ਛੱਡ ਕੇ ਵੀ ਆਉਣ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਸਭ ਛੱਡ ਕੇ ਵੀ ਆਉਣ ਨਜ਼ਾਰੇ, ਮੈਨੂੰ ਹੀਰਾ ਤੂੰ ਚਾਹੀਦਾ।
ਲੋਕੀ ਮੰਗਦੇ ਫਿਰਨ ਖ਼ਜ਼ਾਨੇ, ਮੈਨੂੰ ਹੀਰਾ ਤੂੰ ਚਾਹੀਦਾ। ਲੋਕੀ ਭਰਦੇ ਫਿਰਨ ਭੰਡਾਰੇ, ਮੈਨੂੰ ਹੀਰਾ ਤੂੰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।